ਹਾਂ ਚੰਗਾ ਜਿਵੇਂ ਕਿ ਨੇਵਾਦੇ ਅੰਮ੍ਰਾਮ ਰੱਜ ਆਣਾ ਨੂੰ ਦਾ ਰਾਵਾ ਉਹਨੇ ਮਾਰ ਕੇ ਉਹਨੇ ਕਾਫੀ ਤਾਂ ਨਹੀਂ ਕੋਈ ਪੁੱਤ ਭਾਈ ਜੀ ਇਹ ਵੀ ਜਨਵਰੀ ਜੁਲਾਈ ਕੰਪਲੀ ਅਸੈਸਮੈਂਟ ਆਨੁਸਾਰ ਸਾਡਾ ਇਸ ਪਰਿਵਾਰ ਦੇ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ ਤੇ ਪਤਾ ਲੱਗਾ ਕਿ ਬਹੁਤ ਇਸ ਗੱਲ ਦਾ ਦੁੱਖ ਹੋਇਆ ਸਾਡਾ ਰਜੀਵਾ ਸੀ ਰਖੜ ਪੁੰਨਿਆਂ ਦਾ ਮੇਲਾ ਸੀਗਾ ਤਰਨਤਾਰ ਦੀ ਮੀਟਿੰਗ ਸੀ ਰਾਹੁਲ ਗਾਂਧੀ ਜੀ ਨੇ ਸਾਨੂੰ ਕੋਈ ਦੇਸ਼ ਦਿੱਤੇ ਸਪ੍ਰੈਸ ਕਾਨਫਰੰਸ ਅੱਜ ਪਹਿਲਾ ਕੰਮ ਪਹਿਲਾ ਪ੍ਰੋਗਰਾਮ ਇਹ ਹੋਇਆ ਕਿ ਮੈਂ ਜਾ ਕੇ ਦੁੱਖ ਸਾਂਝਾ ਕਰਨਾ ਕਿਉਂਕਿ ਬਹੁਤ ਜ਼ਿਆਦਾ ਇਸ ਗੱਲ ਦਾ ਕੱਲਾ ਅਸੀਂ ਨਹੀਂ ਮਹਿਸੂਸ ਕੀਤਾ ਜਿੰਨਾ ਇਲਾਕਾ ਹੈ ਜਿੰਨੇ ਹਲੇ ਦੁਆਲੇ ਦੇ ਪਿੰਡ ਨੇ ਉਹਨਾਂ ਨੂੰ ਇਸ ਗੱਲ ਦਾ ਇੰਨਾ ਦੁੱਖ ਹੋਇਆ ਕੋ ਕਹਿ ਨਹੀਂ ਸਕਦਾ ਸਾਰਿਆਂ ਨੂੰ ਅਫਸੋਸ ਇਹ ਗੱਲ ਹੈ ਵੀ ਇੱਕ ਇਨਸਾਨ ਜਿਹੜਾ ਨੇਕ ਨੀਤੀ ਨਾਲ ਆਪਣੀ ਰੋਟੀ ਖਾ ਰਿਹਾ ਹੈ ਕਮਾਈ ਕਰ ਰਿਹਾ ਤੇ 20 ਦਾ 40 ਦਾ ਰੋਜ਼ ਉਹ ਕੋਈ ਨਾ ਕੋਈ ਦਵਾਈ دارੂ ਕਰਦਾ ਨਾ ਉਹਦੀ ਉਸ ਬੰਦ ਕੇ ਇਹਦੀ ਦੁਸ਼ਮਣੀ ਸੀ ਨਾ ਕੋਈ ਕਿਸੇ ਦਾ ਬੈਰ ਵਿਰੋਧ ਸੀ ਹੁਣ ਸਾਨੂੰ ਇਹ ਨਹੀਂ ਪਤਾ ਲੱਗਣ ਡਿਆ ਪਰਿਵਾਰ ਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਕਾਰਨ ਕੀ ਬਣਿਆ ਵੀ ਸਾਡਾ ਇੰਨਾ ਚੰਗਾ ਜਿਹੜਾ ਰੋਟੀ ਰੋਜ਼ੀ ਕਮਾਉਣ ਵਾਲਾ ਇਨਸਾਨ ਤਰਨ ਜੀਤ ਸਿੰਘ ਉਹਦਾ ਨਾਮ ਸੀ ਡਾਕਟਰ ਸਾਹਿਬ ਐ ਕਿਨੇ ਸਾਰੇ ਡਾਕਟਰ ਤਨੂ ਡਾਕਟਰ ਤਨੂ ਆ ਡਾਕਟਰ ਤਨੂ ਔਰ ਮੈਂ ਇੱਕ ਗੱਲ ਦੀ ਇੱਥੇ ਆਣ ਕੇ ਪਤਾ ਲੱਗਾ ਵੀ ਜਿੰਨੇ ਵਾਲੇ ਦੁਆਲੇ ਦੇ ਪਿੰਡ ਨੇ ਉਹ ਇੱਕੋ ਆਸ ਕਰਦੇ ਸੀ ਵੀ ਜੇ ਦਵਾਈ دارو ਲੇਟ ਵੀ ਹੋ ਗਿਆ ਨਾ ਤੇ ਉਹਨਾਂ ਡਾਕਟਰ ਸਾਹਿਬ ਤੋਂ ਸਾਨੂੰ ਮਿਲ ਜਾਣਾ ਉਹਨਾਂ ਕਹਿੰਦੇ ਘਰ ਵੀ ਆ ਜਾਣਾ ਘਰੋਂ ਵੀ ਦਵਾਈ ਲੈ ਜਾਣੀ ਮੈਨੂੰ ਅਫਸੋਸ ਇਸ ਗੱਲ ਦਾ ਹੈ ਵੀ ਇਹ ਵਾਰਦਾ ਜਿਹੜੀ ਹੋਈ ਆ ਸਰੇ ਆਮ ਜਨਾਲੇ ਸ਼ਹਿਰ ਚ ਹੋਈ ਆ ਉਹ ਦੁਕਾਨਦਾਰੀ ਸ਼ਹਿਰ ਚ ਸੀ ਤੇ ਇਹ ਜਿਹੜਾ ਘਾਰਿਆ ਇਸ ਨਾਲੇ ਬਿਲਕੁਲ ਬੈਕ ਸਾਈਡ ਤੇ ਨਾ ਕੋਈ ਇਹ ਬਾਰਡਰ ਦੀ ਕੰਡੇ ਤੇ ਨਾ ਕੋਈ ਤੁਸੀਂ ਦੇ ਕੰਡੇ ਤੇ ਜੇ ਇਹ ਇਥੇ ਵਾਰਦਾਤ ਹੋਈ ਹੈ ਤੇ ਇਥੇ ਸੇਫ ਨਹੀਂਗਾ ਤੇ ਬਾਕੀ ਸਾਰੇ ਹਲਕੇ ਚ ਕਿੱਥੋਂ ਸੇਫ ਹੋ ਜਾਣ ਅਜਨਾਲੇ ਹਲਕੇ ਦੀ ਮੈਂ ਇੱਕ ਪੁਰਜ਼ੋਂ ਅਪੀਲ ਕਰਦਾ ਹਾਂ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਇਹ ਵਾਰਦਾਤ ਜਿਹੜੀ ਹੋਈ ਹੈ ਇੰਨੀ ਦੁਖਦਾਈ ਹੈ ਸਾਨੂੰ ਤੁਸੀਂ ਇਹਦਾ ਪਤਾ ਕਰਕੇ ਦਿਓ ਡੀਜੀਪੀ ਸਾਹਿਬ ਤੁਹਾਨੂੰ ਅਪੀਲ ਹੈ ਸਾਡੀ ਮਾਧਮ ਰਾਈ ਇਹ ਪ੍ਰੈਸ ਦੇ ਰਾਈ ਭਾਈ ਤੁਸੀਂ ਪਰਸਨਲੀ ਇਹਦੇ ਵਿੱਚ ਇੰਟਰਸਟ ਲੈ ਕੇ ਤੇ ਸਾਨੂੰ ਸੋਲਵ ਕਰਕੇ ਦਿਓ ਵੀ ਉਸ شریف ਆਦਮੀ ਨੂੰ ਮਾਰਿਆ ਤੇ ਮਾਰਿਆ ਕਿਉਂ ਇਹਨਾਂ ਜਿਹੜੇ ਲੋਕੀ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ ਜੋ ਐਕਸ਼ਨ ਲੈ ਸਕਦੇ ਹੋ ਉਹ ਥੋੜਾ ਸਾਡੀ ਇਹ ਪੁਰਜ਼ੋਰ ਅਪੀਲ ਹੈ ਇੱਕ ਅਸੀਂ ਭਗਵੰਤ ਮਾਨ ਜੀ ਸੀਐਮ ਸਾਹਿਬ ਨੂੰ ਗੱਲ ਕਰਦੇ ਮਾਨ ਸਾਹਿਬ ਕਰਦੇ ਨੇ ਵੀ ਕਿਤੇ ਹੁੰਦੀ ਆ ਮੁਸ਼ਕਲ ਉਹ ਗੱਲ ਬਣਦੀ ਆ ਤੇ ਨੌਕਰੀ ਦਿੰਦੇ ਨੇ ਮੈਂ ਸਮੁਦਾਇਆ ਵੀ ਐਸ ਵਾਲੇ ਸਾਡੀ ਰੋਜ਼ੀ ਰੋਟੀ ਉਹਨਾਂ ਦੇ ਸਿਰ ਤੇ ਸੀ ਤੇ ਮੈਂ ਅਪੀਲ ਮਾਨ ਸਾਹਿਬ ਨੂੰ ਕਰਦਾ ਵੀ ਮਾਨ ਸਾਹਿਬ ਜੇ ਤੁਹਾਡੇ ਮਨ ਚ ਦਰਦ ਆ ਨਾ ਜੇ ਦੁੱਖ ਆ ਇੱਕ ਸ਼ਰੀਫ ਇਨਸਾਨ ਦੀ ਜਿਹੜੀ ਜਾਨ ਗਈ ਹੈ ਤੇ ਫਿਰ ਇਸ ਪਰਿਵਾਰ ਨੂੰ ਨੌਕਰੀ ਇੱਕ ਜ਼ਰੂਰ ਦਿਓ ਕੰਪਨਸੇਸ਼ਨ ਜਿਹੜੀ ਬੜਦੀ ਆ ਉਹ ਵੱਖਰੀ ਦਿਓ ਤੁਸੀਂ ਸਾਰੇ ਥਾਵਾਂ ਤੇ ਕਰ ਦਿਓ ਇੱਥੇ ਬਹੁਤੀ ਲੋੜ ਜੇ ਚਾਰ ਪੰਜ ਪਿੰਡ ਐਸੇ ਨੇ ਜਿਹੜੇ ਐਸੋਲੇ ਵਰਲਾਪ ਕਰ ਰਹੇ ਨੇ ਦੁੱਖ ਮਹਿਸੂਸ ਕਰ ਰਹੇ ਨੇ ਔਰ ਉਹਨਾਂ ਦੇ ਦੁੱਖ ਨੂੰ ਵੇਖਦਿਆਂ ਹੋਏ ਸਾਡੀ ਬੇਨਤੀ ਨੌਕਰੀ ਦੀ ਤੇ ਕੰਪਨਸੇਸ਼ਨ ਦੀ ਇਹ ਤੁਸੀਂ ਜ਼ਰੂਰ ਪ੍ਰਵਾਨ ਕਰਿਓ ਤੁਸੀਂ ਵੇਖਿਆ ਜੀ ਪਿਛਲੇ ਸਮੇਂ 'ਚ ਸ਼ਰਾਬੀਨ ਨਾਲ ਮੌਤ ਹੋਈ ਤੇ ਉਹਨਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਦੇ ਸਰਕਾਰੀ ਨੌਕਰੀ ਦੀ ਗੱਲ ਕੀਤੀ ਇਹ ਅਜਿਹੇ ਲੋਕ ਜਿਹੜੇ ਗੈਂਗਸਟਰਾਂ ਦੇ ਹੱਥੋਂ ਮਰਦੇ ਨੇ ਇਹਨਾਂ ਦੇ ਵਾਸਤੇ ਵੀ ਕੋਈ ਦੇਖੋ ਗੱਲ ਅਫਸੋਸ ਦੀ ਹੈ ਤੇ ਦੁੱਖ ਦੀ ਹੈ ਭਾਈ ਜਿਹੜੇ ਸ਼ਰਾਬ ਪੀ ਕੇ ਮਰੇ ਉਹਨਾਂ ਨੂੰ ਤੁਸੀਂ ਇਹਨੇ ਪੈਸੇ ਦੇ ਦਿੱਤੇ ਤੇ ਜਿਹੜੇ ਗੈਂਗਸਟਰ ਨੇ ਜਿਨ੍ਹਾਂ ਨੂੰ ਤੁਸੀਂ ਢੱਕਣਾ ਹੈ ਉਹਨਾਂ ਨੂੰ ਤੁਸੀਂ ਢੱਕਣ ਦੀ ਥਾਂ ਤੁਸੀਂ ਸਾਡੀ ਬਾਤ ਨਹੀਂ ਪੁੱਛੀ ਨਾ ਸਾਨੂੰ ਕੋਈ ਸੁਨੇਹਾ ਹੀ ਦਿੱਤਾ ਨਾ ਸਾਡੇ ਨਾਲ ਕੋਈ ਹਮਦਰਦੀ ਜ਼ਾਹਰ ਕੀਤੀ ਹੈ ਤੁਹਾਡਾ ਫਰਜ਼ ਬਣਦਾ ਹੈ ਮਾਨ ਸਾਹਿਬ ਵੀ ਹੋਰ ਕੁਝ ਨਹੀਂ ਤੇ ਫੋਨ ਕਰਕੇ ਪੁੱਛ ਲੀਂਦੇ ਐਸਐਸਪੀ ਨੂੰ ਫੋਨ ਕਰਕੇ ਪੁੱਛ ਲੀਂਦੇ ਡੀਐਸਪੀ ਸਾਡੇ ਨਾਲੇ ਨੂੰ ਵੀ ਇਹ ਮਾਰਦਾਤ ਹੋਈ ਤੇ ਹੋਈ ਕਿਉਂ ਮੈਂ ਬੇਨਤੀ ਕਰਦਾ ਮਾਰਾ ਵੀ ਇਹ ਜੋ ਚੀਜ਼ ਹੋਈ ਹੈ ਦੁਖਦਾਈ ਹੈ ਔਰ ਜੋ ਸਾਡੀ ਮੰਗ ਹੈ ਇੱਕ ਛੇਤੀ ਤੋਂ ਛੇਤੀ ਉਹ ਬੰਦਿਆਂ ਦਾ ਜਿਹੜਾ ਆ ਉਹ ਪਤਾ ਲੱਗਣਾ ਚਾਹੀਦਾ ਔਰ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸਾਨੂੰ ਨੌਕਰੀ ਦਿੱਤੀ ਜਾਵੇ ਸਾਡੂੰ ਕੰਪਨਸੇਸ਼ਨ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੈ ਉਹ ਸਾਨੂੰ ਦਿੱਤੀ ਜੇ ਇਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਆਂ ਔਰ ਮੈਂ ਸਮਝਦਾ ਵੀ ਮਾਨ ਸਾਹਿਬ ਜਦੋਂ ਵੱਡਾ ਮਨ ਕਰ ਲੈਂਦੇ ਨੇ ਤੇ ਉਹਨਾਂ ਦੇ ਮਨ 'ਚ ਮੇਰ ਵੀ ਪੈਂਦੀ ਆ ਤੇ ਪ੍ਰਮਾਤਮਾ ਕਰੇ ਉਹਨਾਂ ਦੇ ਮਨ 'ਚ ਮੇਰ ਪਵੇ ਤੇ ਸਾਡੀ ਵੀ ਉਹ ਸੁਣ ਲੈਣ ਇਹ ਅਪੀਲ ਅਸੀਂ ਕਰਦੇ ਆਂ ਧੰਨਵਾਦ